ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਜੀ ਅਸੀਂ shimla mirch de sabji. ਸਬਜ਼ੀ ਵਿੱਚ ਹੈਗੀ ਹੈ ਜੀ, ਪਹਿਲਾਂ ਤੇਲ ਪਾ ਲਿਆ ਤੇ ਹੁਣ ਇਹਦੇ ਵਿੱਚ ਪਿਆਜ਼, ਅਦਰਕ, ਲਸਣ ਇੱਕੋ ਹੀ ਵਿੱਚ ਸਾਰਾ ਕੱਟ ਚੁੱਕੇ ਸੀ ਅਸੀਂ ਵਿੱਚ ਹੀ। ਤੇ ਪਹਿਲਾਂ ਜੀਰਾ ਪਾ ਲਿਆ ਸੀ, ਉਹਦੇ ਵਿੱਚ ਸਾਰਾ ਕੱਟਿਆ ਹੋਇਆ ਸਮਾਨ ਪਾ ਲਿਆ ਸੀ। ਅੱਜ ਅਸੀਂ ਜਲਦੀ ਵਿੱਚ ਸੀਗੇ, ਇਸ ਕਰਕੇ ਕੱਟ ਕੇ ਬਣਾ ਲਿਆ। ਤੇ ਇਹਨੂੰ ਥੋੜ੍ਹਾ ਰੋਸਟ ਕਰਾਂਗੇ ਬਰਾਊਨ ਹੋਣ ਤੱਕ। ਤੇ ਸਾਡੀ ਵੀਡੀਓ ਨੂੰ ਪਲੀਜ਼ ਪੂਰਾ ਦੇਖਿਆ ਕਰੋ ਜੀ, ਤੇ ਅਸੀਂ ਅੱਗੇ ਅੱਗੇ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ ਜੀ। ਤੇ ਅਸੀਂ ਹਰੀ ਮਿਰਚ ਪਾਉਣਾ ਭੁੱਲ ਗਏ ਸੀ, ਇਹਦੇ ਕਰਕੇ ਦੁਬਾਰੇ ਫੇਰ ਕੱਟ ਕੇ ਪਾਈ ਅਸੀਂ ਮਿਰਚ। ਇਹਨੂੰ ਬਰਾਊਨ ਕਰਕੇ ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਥੋੜ੍ਹਾ ਟਮਾਟਰ ਇਸ ਕਰਕੇ ਮੋਟੇ ਮੋਟੇ ਕੱਟ ਕੇ ਪਾ ਤੇ ਕਿਉਂਕਿ ਇਸ ਨੂੰ ਥੋੜ੍ਹਾ ਢੱਕ ਕੇ ਨਾ ਨਰਮ ਹੋ ਜਾਂਦੇ ਆ ਜੀ। ਥੋੜ੍ਹਾ ਢੱਕ ਕੇ ਬਣਾਵਾਂਗੇ ਇਹਨਾਂ ਨੂੰ। ਸੌਫਟ ਹੋ ਜਾਂਦੇ ਆ ਜੀ ਫਿਰ ਜਮੀ। ਜਮੀ ਸਿੰਪਲ ਤਰੀਕੇ ਨਾਲ ਬਣਾਈ ਹੈ, ਬਣੀ ਬਹੁਤ ਵਧੀਆ ਸੀਗੀ ਜੀ। ਤੇ ਸਾਡੀ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਇਹਦੇ ਵਿੱਚ ਅਸੀਂ ਘਰ ਦਾ ਪੀਸਿਆ ਹੋਇਆ ਮਸਾਲਾ, ਹਲਦੀ, ਮਿਰਚ, ਨਮਕ ਪਾਤਾ ਜੀ ਵਿੱਚ। ਤੇ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਬਸ ਇਹਨੂੰ ਥੋੜ੍ਹਾ ਜਿਹਾ ਭੁੰਨਣ ਦਿਆਂਗੇ ਸਬਜ਼ੀ ਨੂੰ। ਮਸਾਲਾ ਸਾਡਾ ਹੋ ਚੁੱਕਿਆ ਜੀ ਤਿਆਰ। ਇਹਨੇ ਤੇਲ ਛੱਡਤਾ ਸਬਜ਼ੀ ਨੇ। ਐਨ ਵਧੀਆ ਤਰੀਕੇ ਨਾਲ ਭੁੰਨਣ ਨਾਲ ਨਾ ਮਸਾਲਾ ਵਧੀਆ ਬਣ ਜਾਂਦਾ ਹੈ। ਤੇ ਇਹਦੇ 'ਚ ਹੁਣ ਅਸੀਂ ਪਾ ਦਾਂਗੇ ਸਬਜ਼ੀ। ਸਬਜ਼ੀ ਪਾ ਕੇ ਇਹਨੂੰ ਅਸੀਂ ਢੱਕ ਦਿਆਂਗੇ।
ਜਲਦੀ ਬਣ ਜਾਂਦੀ ਹੈ ਸਬਜ਼ੀ ਦਾ ਇਹ, 10-20 ਮਿੰਟ ਦੇ ਅੰਦਰ ਅੰਦਰ ਹੀ ਬਣ ਜਾਂਦੀ ਹੈ। ਤੇ ਪਾਤਾ ਸੀ ਧਨੀਆ। Thank you so ਮੱਚ ਜੀ ਸਾਡੀ ਵੀਡੀਓ ਦੇਖਣ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ।